ਕਿ ਮੈਂ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ ਰਿਪੋਰਟ ਤੋਂ ਸਪਸ਼ਟ ਹੈ ਕਿ ਨਾ ਤਾਂ ਮੈਂ ਗੋਲੀ ਚੱਲਣ ਵੇਲੇ ਸ਼ੇਰਪੁਰ ਘਟਨਾ ਸਥਲ ਤੇ ਹਾਜ਼ਰ ਸੀ ਜਿੱਥੇ ਗੋਲੀ ਚੱਲੀ, ਅਤੇ ਨਾ ਹੀ ਮੇਰੇ ਵੱਲੋਂ ਫੋਰਸ ਦੀ ਵਰਤੋਂ ਜਾਂ ਗੋਲੀ ਚਲਾਉਣ ਦਾ ਕੋਈ ਹੁਕਮ ਦਿੱਤਾ ਗਿਆ, ਕਿਉਂਕਿ ਐਸਪੀ ਆਪਰੇਸ਼ਨ ਨੇ ਆਪ ਮੰਨਿਆ ਕਿ ਗੋਲੀ ਮੈਂ ਖੁਦ ਚਲਾਉਣ ਦਾ ਹੁਕਮ ਦਿੱਤਾ। ਇੱਥੋਂ ਤੱਕ ਕਿ ਪੁਲਿਸ ਵੱਲੋਂ ਮੈਥੋਂ ਗੋਲੀ ਚਲਾਉਣ ਬਾਰੇ ਕੋਈ ਆਗਿਆ ਵੀ ਨਹੀਂ ਲਈ ਗਈ ਸੀ, ਹੁਕਮ ਤਾਂ ਕੀ ਲੈਣਾ ਸੀ। ਇੱਥੋਂ ਤੱਕ ਕਿ ਗੋਲੀ ਚਲਾਉਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਵੱਲੋਂ ਗੋਲੀ ਚਲਾਉਣ ਦੀ ਸੂਚਨਾ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਇਸ ਕਰਕੇ ਮੈਂ ਨਿਮਰਤਾ ਸਹਿਤ ਇਹ ਸਪਸ਼ਟ ਕਰਨਾ ਚਾਹੁੰਦਾ ਕਿ ਜੋ ਗੋਲੀ ਕਾਂਡ ਸੀ ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਸੀ, ਨਾ ਮੈਂ ਉੱਥੇ ਮੌਜੂਦ ਸੀ ਔਰ ਨਾ ਹੀ ਮੇਰੇ ਵੱਲੋਂ ਕੋਈ ਫੋਰਸ ਦਾ ਜਾਂ ਗੋਲੀ ਚਲਾਉਣ ਦਾ ਆਰਡਰ ਦਿੱਤਾ ਗਿਆ ਔਰ ਨਾ ਹੀ ਮੈਥੋਂ ਵਾਇਰਲੈਸ ਤੇ ਕੋਈ ਪਰਮਿਸ਼ਨ ਲਈ ਗਈ, ਜਿਹੜੀ ਕਿ ਜੁਡੀਸ਼ੀਅਲ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਮੈਂ ਕਹਿ ਰਿਹਾ, ਆਪਣੇ ਵੱਲੋਂ ਜਿਹੜਾ ਹੈ ਉਹ ਕੁਝ ਵੀ ਨਹੀਂ ਕਹਿ ਰਿਹਾ। ਅੱਗੇ ਜਿਹੜੀ ਸ਼ਿਕਾਇਤ ਹੈ ਇਹਦੇ ਵਿੱਚ ਇੱਕ ਦੋ ਗੱਲਾਂ ਲਿਖੀਆਂ ਹੋਈਆਂ ਕਿ ਉਸ ਸਮੇਂ ਦੇ acting deputy commissioner Darbara Singh Guru ਦੇ ਹੁਕਮ ਤੇ ਪੋਸਟਮਾਰਟਮ ਕੀਤਾ ਗਿਆ। ਹੁਣ ਇਹ ਦੇਖੋ ਵੀ ਪੋਸਟਮਾਰਟਮ ਤਾਂ ਜਿਹੜਾ ਹੈ ਕਰਾਉਣਾ ਹੀ ਹੁੰਦਾ, ਜੇ ਪੋਸਟਮਾਰਟਮ ਨਾ ਕਰਾਓ ਤਾਂ ਇਹਦਾ ਮਤਲਬ ਤੁਸੀਂ ਖੁਰਦ-ਬੁਰਦ ਕਰ ਰਹੇ ਹੋ। ਤੇ ਇਸ ਕਰਕੇ ਪੋਸਟਮਾਰਟਮ ਜਿਹੜਾ ਹੈ ਮੇਰੇ ਕੋਲੇ ਪੁਲਿਸ ਲੈ ਕੇ ਆਈ ਕਿ ਪੋਸਟਮਾਰਟਮ ਕਰਾਉਣਾ, ਉਹ ਤੇ ਮੈਂ ਆਗਿਆ ਦਿੱਤੀ ਕਿ ਪੋਸਟਮਾਰਟਮ ਕਰਾਓ। ਤੇ ਅੱਗੇ ਜਿਹੜਾ ਲਿਖਿਆ ਹੈ ਕਿ ਪਰਿਵਾਰਾਂ ਨੂੰ ਆਪਣੇ ਬੱਚਿਆਂ ਦੇ ਸ਼ਹੀਦੀ ਸਰੂਪ ਵੀ ਅੰਤਮ ਸੰਸਕਾਰ ਲਈ ਨਸੀਬ ਨਾ ਹੋਏ। ਇਹ ਦੇਖੋ ਜਿਹੜੇ ਬੋਡੀਜ਼ ਨੇ ਉਹ ਪੁਲਿਸ ਵਾਲਿਆਂ ਨੇ ਦੇਖਣਾ ਹੁੰਦਾ, ਨਾ ਤਾਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਕੋਈ ਆਰਡਰ ਲੈਣਾ ਹੁੰਦਾ ਕਿ ਕੀ ਕਰਨਾ, ਨਾ ਹੀ ਮੈਥੋਂ ਕੋਈ ਆਰਡਰ ਲਿਆ, ਨਾ ਹੀ ਕਿਤੇ ਇਹੋ ਜਿਹਾ ਆਰਡਰ ਹੈ, ਨਾ ਹੀ ਮੇਰੇ ਕੋਲ ਪ੍ਰਪੋਜ਼ਲ ਆਈ ਹੈ। ਉਹ ਪੁਲਿਸ ਨੇ ਕੀ ਕੀਤਾ ਉਹ ਪੁਲਿਸ ਜਾਣਦੀ ਹੈ ਉਹਦਾ ਬਾਰੇ। ਜੇ ਮੇਰੇ ਵੱਲੋਂ ਕੋਈ ਉੱਥੇ ਕੋਈ ਹੁਕਮ ਕੀਤਾ ਹੋਵੇ ਜਾਂ ਮੇਰੇ ਵੱਲੋਂ ਕੋਈ ਪਰਮਿਸ਼ਨ ਦਿੱਤੀ ਗਈ ਹੋਵੇ ਤਾਂ ਹੀ ਅਸੀਂ ਦੇਣਦਾਰ ਹਾਂ। ਅੱਗੇ ਲਿਖਿਆ ਗਿਆ ਹੈ ਕਿ punjab ਸਰਕਾਰ ਨੂੰ ਇਹ ਰਿਪੋਰਟ 31 ਅਕਤੂਬਰ 1986 ਨੂੰ ਸੌਂਪ ਦਿੱਤੀ ਗਈ ਸੀ, ਪਰ ਸਰਕਾਰ ਨੇ ਇਹ ਰਿਪੋਰਟ ਦੱਬ ਲਈ। ਚਲੋ ਇਹ ਮੇਰਾ ਹੈ ਨਹੀਂ ਗਾ, ਪਰ ਮੈਂ ਇਹ ਦੱਸਣਾ ਚਾਹੁੰਦਾ ਇੱਥੇ ਕਿ ਇਹ ਰਿਪੋਰਟ ਇੱਕ ਪਬਲਿਕ ਡਾਕੂਮੈਂਟ ਹੈ, ਇਹ ਨੈੱਟ ਤੇ ਅਵੇਲੇਬਲ ਹੈ। Justice Gurnam Singh inquiry report type ਕਰਕੇ ਤੁਸੀਂ ਸਾਰੀ ਰਿਪੋਰਟ, ਮੈਂ ਤਾਂ ਆਪਣੇ ਰੈਲੇਵੈਂਟ ਪੇਜ ਕੱਢਿਆ, ਸਾਰੀ ਰਿਪੋਰਟ ਉੱਥੇ ਉਪਲਬਧ ਹੈ। ਇਸ ਕਰਕੇ ਇਹ ਰਿਪੋਰਟ ਜਿਹੜੀ ਹੈ ਪਬਲਿਕ ਡਾਕੂਮੈਂਟ ਹੈ ਔਰ ਨੈੱਟ ਤੇ ਜਿਹੜੀ ਹੈ ਇਹ ਰਿਪੋਰਟ ਉਹ ਅਵੇਲੇਬਲ ਹੈ। ਬਾਕੀ ਜਿਹੜਾ ਲਿਖਿਆ ਕਿ Darbara Singh Guru ਦਾਗੀ ਅਫਸਰ ਨੂੰ ਕਾਰਜਕਾਰੀ ਸਲਾਹਕਾਰ ਬਣਾਇਆ ਗਿਆ। ਦੇਖੋ ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦਾ ਕਿ ਨਾ ਤਾਂ ਮੈਂ ਗੋਲੀ ਚਲਾਉਣ ਵੇਲੇ ਘਟਨਾ ਸਥਾਨ ਤੇ ਹਾਜ਼ਰ ਸੀ, ਨਾ ਮੇਰੇ ਵੱਲੋਂ ਕੋਈ ਗੋਲੀ ਚਲਾਉਣਾ ਕਿਉਂਕਿ ਫੋਰਸ ਦਾ ਆਰਡਰ ਦਿੱਤਾ ਗਿਆ, ਫਿਰ ਮੈਂ ਦਾਗੀ ਕਿਸ ਤਰ੍ਹਾਂ ਹੋਇਆ।
ਔਰ ਜਿਹੜਾ ਹੈ ਜਸਟਿਸ ਗੁਰਨਾਮ ਸਿੰਘ ਕਮਿਸ਼ਨ, ਉਹਨੇ ਆਪਣੀ ਰਿਪੋਰਟ ਸਰਕਾਰ ਨੂੰ ਸੌਂਪੀ। ਉਹ 'ਤੇ ਸਰਕਾਰ ਨੇ ਕੀ ਐਕਸ਼ਨ ਲਿਆ, ਕੀ ਲੈਣਾ, ਸੀਆਰਪੀ ਦਾ ਅਫਸਰ ਸੀ, ਉਹ 'ਤੇ ਸੈਂਟਰਲ ਗਵਰਨਮੈਂਟ ਨੇ ਐਕਸ਼ਨ ਲੈਣਾ ਹੁੰਦਾ। ਕਿੱਥੇ ਉਹ ਰਿਪੋਰਟ ਗਈ? ਉਹ ਤਾਂ ਸਾਨੂੰ ਤਾਂ ਕੋਈ ਰਿਪੋਰਟ ਦਿੱਤੀ ਨਹੀਂ। ਉਹ ਫਿਰ ਅੱਗੇ ਉਹ 'ਤੇ ਕੀ ਐਕਸ਼ਨ ਹੋਇਆ, ਉਹ ਵੱਖਰੀ ਗੱਲ ਹੈ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਇਹ ਜਿਹੜੀ ਮੰਦਭਾਗੀ ਘਟਨਾ ਸੀ, ਜਿਹੜੀਆਂ ਚਾਰ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਗਈਆਂ, ਬੜੇ ਅਫਸੋਸ ਦੀ ਗੱਲ ਹੈ। ਪਰ ਮੈਂ ਆਪਣਾ ਵਰਸ਼ਨ ਕਲੀਅਰ ਕਰਦਾ ਕਿ ਮੇਰਾ ਇਸ ਗੋਲੀਕਾਂਡ ਦੇ ਨਾਲ ਕੋਈ ਹੁਕਮ ਦੇਣ ਦਾ ਜਾਂ ਕੋਈ ਉੱਥੇ ਮੌਕੇ ਤੇ ਹੋਣ ਦਾ, ਗੋਲੀਕਾਂਡ ਜਿੱਥੇ ਹੋਇਆ ਉਹਦੇ ਨਾਲ ਮੇਰਾ ਕੋਈ ਤਾਲੁਕ ਨਹੀਂ ਸੀ। ਔਰ ਨਾ ਹੀ ਜਿਸ ਤਰ੍ਹਾਂ ਮੈਂ ਦੂਜੇ ਪੁਆਇੰਟ ਕਲੀਅਰ ਕੀਤੇ ਹੈ ਕਿ ਪੋਸਟਮਾਰਟਮ ਹੈ, ਜਿਵੇਂ ਪੋਸਟਮਾਰਟਮ ਜੇ ਨਾ ਕਰਾਉਂਦੇ ਫਿਰ ਦੋਸ਼ ਲੱਗਦਾ ਕਿ ਪੋਸਟਮਾਰਟਮ ਕਰਾਇਆ ਨਹੀਂ, ਫਿਰ ਹੁੰਦਾ ਕਿ ਖੁਰਦ-ਬੁਰਦ ਕਰਦੇ ਆ ਜਾਂ ਕਿਸ ਤਰ੍ਹਾਂ ਕਰਦੇ ਆ, ਪੋਸਟਮਾਰਟਮ ਕਰਾਇਆ। ਇਸ ਕਰਕੇ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ। ਇੱਕ ਇਹਨਾਂ ਨੇ ਲਿਖਿਆ ਕਿ Darbara Singh Guru ਵੀ ਜਿਹੜਾ ਹੈ ਸਮੇਧ ਸੈਣੀ ਤੇ ਇਜ਼ਹਾਰ ਆਲਮ ਵਾਲੀ ਕਤਾਰ ਚ ਆਉਂਦਾ। ਜੇ ਮੈਂ ਕੋਈ ਗੋਲੀ ਦਾ ਆਰਡਰ ਦਿੱਤਾ ਹੁੰਦਾ ਤਾਂ ਹੀ ਮੇਰੀ ਕੋਈ ਇਹ ਗੱਲ ਹੁੰਦੀ, ਨਾ ਕੋਈ ਗੋਲੀ ਦਾ ਆਰਡਰ ਹੈ। ਇਹ ਮੈਂ ਨਹੀਂ ਕਿਹਾ, ਜਸਟਿਸ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ ਤੁਸੀਂ ਤੁਹਾਡੇ ਤੋਂ ਕੋਈ ਵੀ ਨੈੱਟ ਤੇ ਡਾਊਨਲੋਡ ਕਰ ਸਕਦਾ, ਸਾਰੀ ਦੀ ਸਾਰੀ ਰਿਪੋਰਟ, ਫੁੱਲ ਰਿਪੋਰਟ ਜਿਹੜੀ ਹੈ ਉਹ ਦੇਖ ਸਕਦੇ ਹੋ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਸੀ। ਬਾਕੀ ਦੇਖੋ, ਅੱਜ ਕੱਲ੍ਹ ਕਾਫੀ ਤਾਕਤਾਂ ਨੇ, ਏਜੰਸੀਆਂ ਵੀ ਲੱਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਸ ਤਰ੍ਹਾਂ ਕਮਜ਼ੋਰ ਕੀਤਾ ਜਾਵੇ। ਦੇਖੋ, ਗੱਲ ਇਹ ਹੈ ਕਿ ਇਹ 1986 ਦੀ ਗੱਲ ਹੈ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਉਦੋਂ ਇਹ ਗੱਲ ਸਾਹਮਣੇ ਆਉਂਦੀ ਹੈ। ਹੁਣ ਪਹਿਲਾਂ ਨਹੀਂ ਆਈ, ਮੈਨੂੰ ਸਲਾਹਕਾਰ ਲਾਤਾ ਤਾਂ ਇਹ ਪਤਾ ਨਹੀਂ ਕਿਉਂ ਇਹ ਗੱਲ ਹੁਣ ਸਾਹਮਣੇ ਆਈ ਹੈ, ਕਿਉਂ ਆਈ ਹੈ। ਔਰ ਫਿਰ ਇਹਦੇ 'ਚ ਕੋਈ ਸੱਚਾਈ ਨਹੀਂ ਹੈ। ਜਾਂ ਤਾਂ ਸੱਚਾਈ ਹੋਵੇ, ਚਲੋ ਮੈਂ ਵੀ ਆਪਣਾ ਜਿਹੜਾ ਹੈ ਉਹ ਕਹਿ ਦਿਆਂ ਵੀ ਭਾਈ ਮੈਂ ਮਾਫੀ ਮੰਗਦਾ ਇਸ ਗੱਲ ਦੀ। ਮੈਂ ਆਪ ਨਹੀਂ ਕਹਿੰਦਾ, ਜਸਟਿਸ ਗੁਰਨਾਮ ਸਿੰਘ ਕਮਿਸ਼ਨ ਕਹਿੰਦਾ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜੋ ਤਾਕਤਾਂ ਲੱਗੀਆਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਇਹ ਵੀ ਉਸੇ ਦਾ ਇੱਕ ਹਿੱਸਾ ਹੈ ਜਿਹੜਾ ਪਤਾ ਨਹੀਂ ਕਿਉਂ ਕਰਾਈ ਹੈ, ਕਿਉਂ ਕੀਤੀ ਹੈ। ਔਰ ਜਦੋਂ ਕੋਈ ਮੇਰਾ ਉਹਦੇ 'ਚ ਰੋਲ ਹੀ ਹੈ ਨਹੀਂ, ਪਤਾ ਨਹੀਂ ਕਿਉਂ ਇਸ ਗੱਲ ਨੂੰ ਇਸ ਮੌਕੇ ਤੇ ਜਿਹੜਾ ਹੈ ਇਹ ਲਿਆਂਦਾ ਗਿਆ। ਇਹ ਮੇਰੀਆਂ ਬੇਨਤੀਆਂ ਨੇ ਤੁਹਾਡੇ ਸਾਹਮਣੇ। ਤੇ ਹੁਣ ਤੁਹਾਡੇ ਵੱਲੋਂ ਕੋਈ ਇਹਦੇ ਬਾਰੇ ਸਪਸ਼ਟੀਕਰਨ, ਮੈਂ ਤਿਆਰ ਹਾਂ, ਕਿਉਂਕਿ ਮੈਂ ਸਾਰਾ ਰਿਪੋਰਟ ਪੜ੍ਹੀ ਹੋਈ ਹੈ। ਕੋਈ ਵੀ ਸਵਾਲ ਹੋਵੇ, ਮੈਂ ਤੁਹਾਡੀ ਸੇਵਾ ਦੇ ਵਿੱਚ ਜਵਾਬ ਦੇਣ ਲਈ ਹਾਜ਼ਰ
ਤੇ ਜਦੋਂ ਪੋਸਟਮਾਰਟਮ ਲਈ ਤੁਹਾਡੇ ਕੋਲ ਆਏ ਕਰਨ ਲਈ ਉਹ ਇਜਾਜ਼ਤ ਲਈ ਹੈ, ਜਦੋਂ ਪੋਸਟਮਾਰਟਮ ਲਈ ਤੁਹਾਡੇ ਕੋਲੋਂ ਇਜਾਜ਼ਤ ਲਈ ਉਹਨਾਂ ਨੇ, ਔਰ ਉਸ ਵਕਤ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂਗਾ ਵੀ ਇਹ ਗੋਲੀ ਦਾ ਹੁਕਮ ਜਾਂ ਕਿ ਕਿਸ ਤਰ੍ਹਾਂ ਦੀ ਮੌਤ ਹੋਈ ਹੈ ਜਾਂ ਕਿਸ ਤਰ੍ਹਾਂ?
ਹਾਂਜੀ। ਹਾਂਜੀ, ਨਹੀਂ ਦੇਖੋ, ਉਹ ਗੋਲੀ ਦਾ ਹੁਕਮ ਹੈ, ਉਹ ਤਾਂ ਇੱਕ ਪੋਸਟਮਾਰਟਮ ਤਾਂ ਇੱਕ ਵੱਖਰਾ ਇਸ਼ੂ ਹੈ ਕਿ ਇਹਦੀ ਚਾਰ ਲਾਸ਼ਾਂ ਨੇ, ਉਹਨਾਂ ਦਾ ਪੋਸਟਮਾਰਟਮ ਕਰਨਾ, ਉਹਦੇ ਨਾਲ ਉਹਦਾ ਕੋਈ ਤਾਲੁਕ ਨਹੀਂ ਹੈ। ਲੇਕਿਨ ਜਿਹੜੀ ਆ ਉਸ ਤੋਂ ਬਾਅਦ ਸਰਕਾਰ ਨੇ ਜਿਹੜਾ ਜੁਡੀਸ਼ੀਅਲ ਕਮਿਸ਼ਨ, ਜੁਡੀਸ਼ੀਅਲ ਇਨਕੁਆਇਰੀ ਕਰਤੀ, ਉਸ ਤੋਂ ਬਾਅਦ ਤਾਂ ਫਿਰ ਥੱਲੇ ਮੈਜਿਸਟ੍ਰੇਟ ਦੀ ਜਾਂ ਕਿਸੇ ਹੋਰ ਇਨਕੁਆਇਰੀ ਦੀ ਰਹਿ ਨਹੀਂ ਜਾਂਦਾ, ਔਰ ਉਹਦੀ ਰਿਪੋਰਟ ਵੀ ਆ ਗਈ ਹੈ।
1986 ਚ ਇਹ ਆ ਚੁੱਕੀ ਹੈ ਸਰ ਸਾਰਾ ਪਬਲਿਕ ਡਾਕੂਮੈਂਟ। ਹੁਣ ਤੁਹਾਨੂੰ ਲੱਗਦਾ ਹੈ ਕਿ 2024 ਚ, ਪਰ ਇਹ ਪਹਿਲਾਂ ਵੀ ਵਿੱਚ ਤੋਂ ਬਾਹਰ, ਮੈਨੂੰ ਯਾਦ ਹੈ ਜਦੋਂ ਪਹਿਲਾਂ ਇਹ ਗੱਲ ਹੋਈ ਸੀ ਵਿੱਚ, ਕਿਉਂਕਿ ਕਮਿਸ਼ਨ ਦੀ ਰਿਪੋਰਟ ਪਬਲਿਕ ਡੋਮੇਨ 'ਚ ਆ ਚੁੱਕੀ ਸੀ, ਤੇ ਤੁਹਾਨੂੰ ਹੁਣ ਕੀ ਲੱਗਦਾ ਕਿ ਹੁਣ ਇਹ ਕਿਉਂ ਫੈਲਾਈ ਕਿ ਤੁਹਾਨੂੰ ਸਲਾਹਕਾਰ ਬਣਾਤਾ ਇਸ ਕਰਕੇ?
ਹਾਂਜੀ, ਦੇਖੋ, ਮੈਨੂੰ ਇਹ ਲੱਗਦਾ ਕਿ ਤੁਸੀਂ ਜਿਵੇਂ ਕਿਹਾ ਪਹਿਲਾਂ ਵੀ ਆਈ, ਜਦੋਂ ਵੀ ਮੈਂ ਇਲੈਕਸ਼ਨ ਲੜਨ ਦਾ ਮੇਰਾ ਐਲਾਨ ਹੁੰਦਾ ਉਦੋਂ ਆਉਂਦੀ ਹੈ ਕਿ ਉਸ ਵਕਤ ਡੀਸੀ ਸੀ। ਹੁਣ ਵੀ ਜਿਹੜਾ ਹੈ ਮੈਨੂੰ ਸਲਾਹਕਾਰ ਲਾਇਆ, ਹੁਣ ਇਹ ਇੱਕ ਹੋਰ ਕੀ ਮੌਕਾ ਹੈ? ਇਹ ਮੌਕਾ ਮੈਂ ਪਹਿਲਾਂ ਹੀ ਦੱਸਿਆ ਕਿ ਕੁਝ ਤਾਕਤਾਂ ਲੱਗੀਆਂ ਹੋਈਆਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਕਮਜ਼ੋਰ ਕੀਤਾ ਜਾਵੇ ਔਰ Darbara Singh Guru ਨੂੰ ਹੁਣ ਐਡਵਾਈਜ਼ਰ ਲਾਇਆ ਕਿ ਇਸ ਗੱਲ ਨੂੰ ਜਿਹੜਾ ਹੈ ਕੀਤਾ ਜਾਵੇ।
ਸਰ, ਤੁਸੀਂ ਉਸ ਟਾਈਮ ਡਿਊਟੀ ਮੈਜਿਸਟ੍ਰੇਟ ਸੀ ਤੁਸੀਂ ਉਸ ਟਾਈਮ?
ਮੈਂ ਜੀ ਉੱਥੇ ਜਲੰਧਰ ਐਡੀਸ਼ਨਲ ਡਿਪਟੀ ਕਮਿਸ਼ਨਰ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਡਿਪਟੀ ਕਮਿਸ਼ਨਰ ਜਿਹੜੇ ਸੀਗੇ ਉਹ ਇੱਕ ਹਫ਼ਤੇ ਲਈ ਟ੍ਰੇਨਿੰਗ ਤੇ ਗਏ ਹੋਏ ਸੀ, ਤੋ ਇਸ ਕਰਕੇ ਮੈਂ ਬਤੌਰ ADC DC ਦਾ ਕੰਮ ਵੀ ਦੇਖ ਰਿਹਾ ਸੀ। ਧੰਨਵਾਦ ਜੀ, ਧੰਨਵਾਦ।